ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਖੇਡ ਮੁਕਾਬਲੇ ਕਰਵਾਏ ਜਾ ਰਹੇ ਹਨ। ਇਸੇ ਤਹਿਤ ਹੀ ਪੁਲਿਸ ਡੀਏਵੀ ਸਕੂਲ ਅਤੇ ਪੁਲਿਸ ਲਾਈਨ ਵਿਖੇ ਬਾਸਕਟਬਾਲ ਅਤੇ ਵਾਲੀਬਾਲ ਦੇ ਟੂਰਨਾਮੈਂਟ ਕਰਵਾਏ ਗਏ। ਟੂਰਨਾਮੈਂਟ ਵਿੱਚ ਮੁੱਖ ਮਹਿਮਾਨ ਵਜੋਂ ਸਮਰ ਵਿਨੀਤ ਏਸੀਪੀ ਲਾਇਸੈਂਸ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਖੇਡਾਂ ਵਿੱਚ ਭਾਗ ਲੈਣ। ਇਸ ਮੌਕੇ ਇੰਸਪੈਕਟਰ ਪਰਮਜੀਤ ਸਿੰਘ, ਇੰਚਾਰਜ ਜ਼ਿਲ੍ਹਾ ਸਾਂਝ ਕੇਂਦਰ, sub inspector Gurmeet Singh, Sharanjit Singh, volleyball coach ਵੀ ਹਾਜ਼ਰ ਸਨ।
ਅੰਮ੍ਰਿਤਸਰ ਦੇ ਵਿੱਚ ਚਾਰ ਤਰੀਕ ਤੋਂ ਲੈ ਕੇ ਨੌਂ ਤਰੀਕ ਤੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ ਬੱਚਿਆਂ ਨੂੰ ਇੰਸਪਾਇਰ ਕਰਨ ਵਾਸਤੇ, ਤਾਂ ਕਿ ਬੱਚੇ ਜਿਹੜੇ ਨੇ ਨਸ਼ਿਆਂ ਤੋਂ ਦੂਰ ਹੋਣ, ਸੁਸਾਇਟੀ ਵਿੱਚ ਸੁਧਾਰ ਆਵੇ। ਤੇ ਇਹਦੇ ਰਿਗਾਰਡਿੰਗ ਅੱਜ ਜਿਹੜੀ ਹੈਗੀ ਹੈ, ਅੱਜ ਅਸੀਂ ਦੋ ਟੂਰਨਾਮੈਂਟ ਆਪਣੇ ਪੁਲਿਸ ਲਾਈਨ 'ਚ ਕਰਾ ਰਹੇ ਹਾਂ। ਇੱਕ ਵਾਲੀਬਾਲ ਦਾ ਟੂਰਨਾਮੈਂਟ ਹੈ, ਇੱਕ ਬਾਸਕਟਬਾਲ ਦਾ। ਇੱਕ ਦੇ ਵਿੱਚ ਹੈਗੀਆਂ ਨੇ ਟੋਟਲ ਅੱਠ ਟੀਮਾਂ, ਦੂਜੇ ਵਿੱਚ ਹੈਗੀਆਂ ਨੇ ਸੋਲਾਂ ਟੀਮਾਂ। ਅੱਜ ਸ਼ਾਮ ਤੱਕ ਪ੍ਰੋਗਰਾਮ, ਦੋ ਦਿਨ ਦਾ ਪ੍ਰੋਗਰਾਮ ਹੈ ਔਰ ਜਿਹੜੀ ਜੇਤੂ ਟੀਮ ਹੋਏਗੀ ਉਹਨੂੰ ਕੱਲ੍ਹ ਸ਼ਾਮ ਨੂੰ ਇਨਾਮ ਦਿੱਤੇ ਜਾਣਗੇ। ਇਸ ਤੋਂ ਇਲਾਵਾ ਸਾਨੂੰ ਪੰਜਾਬ ਪੁਲਿਸ ਇਹੀ ਅਪੀਲ ਕਰਦੀ ਹੈ ਸੁਸਾਇਟੀ ਨੂੰ ਕਿ ਨਸ਼ਿਆਂ ਤੋਂ ਦੂਰ ਹੋ, ਤਾਂ ਕਿ ਸਾਡੀ ਪੀੜ੍ਹੀ ਜਿਹੜੀ ਆ ਆਉਣ ਵਾਲੀ ਉਹ ਸਵਸਥ ਹੋ ਹੋਵੇ।
ਅ, ਪੰਜਾਬ ਪੁਲਿਸ ਵੱਲੋਂ ਇੱਕ ਅ, ਮੁਹਿੰਮ ਸ਼ੁਰੂ ਕੀਤੀ ਗਈ ਨਸ਼ਿਆਂ ਦੇ ਖਿਲਾਫ ਔਰ ਨਸ਼ਿਆਂ ਤੋਂ ਆਪਣੇ ਯੂਥ ਨੂੰ ਬਚਾਉਣ ਲਈ ਇੱਕ ਉਪਰਾਲਾ ਕੀਤਾ ਜਾ ਰਿਹਾ ਕਿ ਵੱਖ-ਵੱਖ ਸਪੋਰਟਸ ਦੇ ਇਵੈਂਟਸ ਕਰਾਏ ਜਾ ਰਹੇ ਆ, ਜਿਹਦੇ ਵਿੱਚ ਅੱਜ ਪੁਲਿਸ ਡੀਏਵੀ ਪਬਲਿਕ ਸਕੂਲ ਦੇ ਵਿੱਚ ਪੂਰੇ ਅੰਮ੍ਰਿਤਸਰ ਤੋਂ ਕਰੀਬ ਬਾਸਕਟਬਾਲ ਦੇ ਵਿੱਚ ਸੋਲਾਂ ਟੀਮਾਂ ਔਰ ਵਾਲੀਬਾਲ ਦੀਆਂ ਅੱਠ ਟੀਮਾਂ ਜਿਹੜੀਆਂ ਇਸ ਟੂਰਨਾਮੈਂਟ 'ਚ ਭਾਗ ਲੈ ਰਹੀਆਂ ਤੇ ਅੱਜ ਤੇ ਕੱਲ੍ਹ ਇਹ ਟੂਰਨਾਮੈਂਟ ਚੱਲੇਗਾ ਔਰ ਇਸ ਤੋਂ ਬਾਅਦ ਕੱਲ੍ਹ ਇਹਦਾ ਫਾਈਨਲ ਰਿਜ਼ਲਟ ਹੋਵੇਗਾ। ਮੇਨ ਮੋਟਿਵ ਇਹੋ ਹੀ ਆ ਕਿ ਜਿਹੜਾ ਯੂਥ ਹੈ ਸਾਡਾ, ਯੰਗ ਜਿਹੜੀ ਜਨ- ਪੀੜ੍ਹੀ ਆ, ਉਹਨੂੰ ਨਸ਼ਿਆਂ ਤੋਂ ਬਚਾਓ ਬਚਾ ਕੇ ਤੇ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ, ਕਿਉਂਕਿ ਜੇ ਬੱਚਾ ਖੇਡਾਂ ਵੱਲ ਖੇਡਾਂ ਦੇ ਵਿੱਚ ਬੱਚਾ ਦਿਲਚਸਪੀ ਲਏਗਾ ਤਾਂ ਉਹ ਅਮੂਮਨ ਬਾਕੀਆਂ ਲਾਮਤਾਂ ਤੋਂ ਬਚ ਸਕਦਾ, ਨਸ਼ਿਆਂ ਤੋਂ ਬਚ ਸਕਦਾ, ਉਹਦੀ ਸਿਹਤ ਵੀ ਠੀਕ ਰਹੇਗੀ, ਪੜ੍ਹਾਈ ਵੀ ਠੀਕ ਕਰੇਗਾ।
ਇਹ ਜਿਹੜਾ ਪੁਲਿਸ ਡੀਏਵੀ ਪਬਲਿਕ ਸਕੂਲ ਦੇ ਵਿੱਚ ਟੂਰਨਾਮੈਂਟ ਕਰਾਇਆ ਜਾ ਰਿਹਾ ਅੰਡਰ ਚੌਦਾਂ, ਸਤਾਰਾਂ ਬॉयਜ਼ ਐਂਡ ਗਰਲਸ ਦਾ, ਬਹੁਤ ਵਧੀਆ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਵਧੀਆ ਅੱਛੇ ਮੈਚ ਮਿਲੇ ਖੇਲਣ ਵਾਸਤੇ ਔਰ ਚੰਗੀਆਂ ਟੀਮਾਂ ਸਕੂਲਾਂ ਦੀਆਂ ਆਈਆਂ, ਜਿਹੜੀਆਂ ਕਿ ਬਾਰਾਂ ਟੀਮਾਂ ਆਈਆਂ, ਇਕੱਠੀਆਂ ਹੋਈਆਂ ਔਰ ਬਹੁਤ ਵਧੀਆ ਮੈਚਾਂ ਦੇ ਬਿਹਾਫ 'ਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਪੁਲਿਸ ਵੱਲੋਂ। ਤੇ ਇਸ ਕਰਕੇ ਕੀ ਹੈ, ਟੂਰਨਾਮੈਂਟ ਇਹੋ ਜਿਹੇ ਹਰ ਸਕੂਲਾਂ ਨੂੰ ਕਰਾਉਣੇ ਚਾਹੀਦੇ ਆ ਕਿ ਬੱਚ- ਆਉਣ ਵਾਲੀ ਜਨਰੇਸ਼ਨ ਨੂੰ, ਬੱਚਿਆਂ ਨੂੰ ਮੈਚ ਮਿਲਣ ਔਰ ਖੇਡਾਂ ਦੇ ਪ੍ਰਤੀ ਦਰਸਾਉਣ ਆਪਣੇ ਆਪ ਨੂੰ ਤੇ ਨਸ਼ਿਆਂ ਤੋਂ ਦੂਰ ਰਹਿਣ।
ਪੰਜਾਬ ਸਰਕਾਰ ਅਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਖੇਡ ਮੁਕਾਬਲੇ ਕਰਵਾਏ ਗਏ ਅੰਮ੍ਰਿਤਸਰ ਪੁਲਿਸ ਲਾਈਨ ਵਿਖੇ ਅਤੇ ਗੱਲਬਾਤ ਕਰਦਿਆਂ ਹੋਇਆਂ ਪੁਲਿਸ ਅਧਿਕਾਰੀਆਂ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੇ ਹੋਰ ਖੇਡ ਮੁਕਾਬਲੇ ਕਰਵਾਏ ਜਾਣਗੇ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ। ਅੰਮ੍ਰਿਤਸਰ Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।